ਜਿਹੜਾ ਭਗਵੰਤ ਮਾਨ ਕਰ ਰਿਹਾ, ਇਹਨੂੰ ਇਹ ਨਤੀਜੇ ਦੇ ਭੁਗਤਣੇ ਪੈਣਗੇ ਔਰ ਤੁਸੀਂ ਦੇਖਿਓ ਇਹਦਾ ਅੰਤ ਅੰਤ ਕੀ ਹੋਣਾ। ਤੇ ਜਿਹੜਾ ਇਹ ਭਗਵੰਤ ਮਾਨ ਕਰ ਰਿਹਾ, ਜਿਹਨੇ ਸਾਡੀਆਂ ਮੰਗਾਂ ਨੇ, ਇਹਨੂੰ ਮੰਨਣੀਆਂ ਵੀ ਪੈਣੀਆਂ, ਇਹਨੂੰ ਥੁੱਕ ਕੇ ਚੱਟਣਾ ਵੀ ਪਊਗਾ। ਨੇ ਮੀਟਿੰਗ ਚੋਂ ਭੱਜ ਕੇ ਜਾਣਾ, ਇਹ ਇਹਦੀ ਵੱਡੀ ਨਲਾਇਕੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ, ਮੈਂ ਤੁਹਾਡੇ ਨਾਲ ਰਵੀ ਭਾਟੀਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਕਿਸਾਨ ਆਗੂਆਂ ਦੇ ਕੁਝ ਦਿਨ ਪਹਿਲਾਂ ਹੋਏ ਵਿਵਾਦ ਤੋਂ ਬਾਅਦ ਅੱਜ ਕਿਸਾਨ ਆਗੂਆਂ ਨੇ ਐਲਾਨ ਕੀਤਾ ਸੀ ਕਿ ਚੰਡੀਗੜ੍ਹ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨਗੇ, ਪੱਕਾ ਮੋਰਚਾ ਲਾਉਣਗੇ, ਜਿਸ ਤੋਂ ਬਾਅਦ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਉਹ ਵੀ ਹਰਕਤ ਵਿੱਚ ਆਈ ਆ, ਜਿਹੜੇ ਅੱਜ ਕਿਸਾਨ ਆਗੂਆਂ ਦੀ ਫੜੋ ਫੜਾਈ ਸ਼ੁਰੂ ਕੀਤੀ ਗਈ ਸੀ। ਉਸੇ ਤਹਿਤ ਹੀ ਪੁਲਿਸ ਥਾਣਾ ਕੂਮਕਲਾਂ ਤੇ ਪੁਲਿਸ ਥਾਣਾ ਜਮਾਲਪੁਰ ਦੀ ਜਿਹੜੀ ਪੁਲਿਸ ਹੈ ਉਹ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਦੇ ਨਿਵਾਸ ਸਥਾਨ ਤੇ ਪਹੁੰਚੀ। ਭਾਵੇਂ ਜਿਹੜੇ ਹਰਿੰਦਰ ਸਿੰਘ ਲੱਖੋਵਾਲ ਸੀ ਉਹ ਪਹਿਲਾਂ ਹੀ ਆਪਣੇ ਘਰ ਤੋਂ ਨਿਕਲ ਚੁੱਕੇ ਸੀ, ਤੇ ਉਹਦੇ ਨਾਲ ਹੀ ਜਿਹੜੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸਰਪ੍ਰਸਤ ਨੇ ਅਵਤਾਰ ਸਿੰਘ ਮਹਿਲੋਂ, ਉਹਨਾਂ ਦੇ ਘਰ ਵੀ ਪੁਲਿਸ ਨੇ ਪਹੁੰਚੀ ਅਤੇ ਪੁਲਿਸ ਵੱਲੋਂ ਅਵਤਾਰ ਸਿੰਘ ਮਹਿਲੋਂ ਜਿਹੜੇ ਸਰਪ੍ਰਸਤ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਚੁਰਾਸੀ ਕਰੀਬ ਚੁਰਾਸੀ ਸਾਲ ਦੀ ਉਮਰ ਹੈ, ਉਹ ਦਿਲ ਦੇ ਮਰੀਜ਼ ਨੇ, ਹੋਰ ਵੀ ਕਈ ਬਿਮਾਰੀਆਂ ਤੋਂ ਪੀੜਤ ਨੇ, ਪਰ ਫਿਰ ਵੀ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਆਓ ਅਵਤਾਰ ਸਿੰਘ ਮਹਿਲੋਂ ਉਹਨਾਂ ਨਾਲ ਗੱਲਬਾਤ ਕਰਦੇ।
ਇਹ ਜਿਹੜਾ ਭਗਵੰਤ ਮਾਨ ਕਰ ਰਿਹਾ, ਇਹਨੂੰ ਇਹ ਨਤੀਜੇ ਦੇ ਭੁਗਤਣੇ ਪੈਣਗੇ ਔਰ ਤੁਸੀਂ ਦੇਖਿਓ ਇਹਦਾ ਅੰਤ ਅੰਤ ਕੀ ਹੋਣਾ।
ਹੂੰ ਪਰ ਮੁੱਖ ਮੰਤਰੀ ਕਹਿੰਦਾ ਮੇਰੇ ਲਈ ਦਰਵਾਜ਼ੇ ਕਿਸਾਨਾਂ ਦੇ ਖੁੱਲ੍ਹੇ ਨੇ।
ਕੋਈ ਟਾਈਮ ਦਿੰਦਾ, ਕੋਈ ਡੇਟ ਦਿੰਦਾ?
ਹੂੰ
ਵਿਚਾਲੇ ਤਾਂ ਭੱਜ ਗਿਆ। ਜੇ ਪਜਾਲਿਓ ਭੱਜਿਆ ਤਾਂ ਫਿਰ ਦਰਵਾਜ਼ੇ ਕਿਵੇਂ ਖੁੱਲ੍ਹ ਗਏ ਸਾਡੇ?
ਨਹੀਂ, ਤੁਹਾਨੂੰ ਅੱਜ ਘਰੋਂ ਕੀਤਾ ਨਜ਼ਰਬੰਦ?
ਨਹੀਂ, ਮੈਨੂੰ ਪਰਸੋਂ ਦਾ ਕੀਤਾ ਹੋਇਆ, ਪਰਸੋਂ ਨਜ਼ਰ ਬੰਦ ਆ ਮੈਂ।
ਪਰਸੋਂ।
ਨਹੀਂ, ਨੈਕਸਟ ਸਟੈਪ ਤੁਹਾਡਾ ਕੀ ਹੋਊਗਾ?
ਨੈਕਸਟ ਸਟੈਪ ਦੇਖੋ, ਐਸਕੇਐਮ ਜੋ ਫੈਸਲਾ ਕਰੂਗੀ। ਜ਼ਮਾਨਤ ਹੀ ਸਾਡੇ ਕਿਸੇ ਬੰਦੇ ਨੇ ਨਹੀਂ ਕਰਾਉਣੀ ਪੰਜਾਬ 'ਚ। ਤੇ ਔਰ ਅਸੀਂ ਦੱਸਣਾ ਚਾਹੁੰਦੇ ਹਾਂ ਤੇ ਜਿਹੜਾ ਇਹ ਭਗਵੰਤ ਮਾਨ ਕਰ ਰਿਹਾ, ਜਿਹਨੇ ਸਾਡੀਆਂ ਮੰਗਾਂ ਨੇ, ਇਹਨੂੰ ਮੰਨਣੀਆਂ ਵੀ ਪੈਣੀਆਂ, ਇਹਨੂੰ ਥੁੱਕ ਕੇ ਚੱਟਣਾ ਵੀ ਪਊਗਾ। ਜੋ ਕਿਸਾਨਾਂ ਦਾ ਟੱਕਾ ਲਾਉਂਦਾ, ਸਾਰੇ ਅਨਾਜ ਸਾਰੇ ਦੇਸ਼ ਦਾ ਦੁੱਖ ਢਿੱਡ ਭਰਦਾ, ਉਹਨੂੰ ਅੱਜ ਇਹ ਧਰਤੀ 'ਤੇ ਰੋ ਰਿਹਾ ਔਰ ਮੰਦੀ ਆਪਣੇ ਮੀਟਿੰਗ 'ਚੋਂ ਭੱਜ ਕੇ ਜਾਣਾ, ਇਹ ਐਡੀ ਵੱਡੀ ਨਲਾਇਕੀ ਆ ਆਪਣੀ ਭਗਵੰਤ ਮਾਨ ਦੀ। ਜਿਹੜਾ ਸਾਡਾ ਚੀਫ ਮਿਨਿਸਟਰ ਆ, ਅਸੀਂ ਇਹਦਾ ਬਹੁਤ ਸਤਿਕਾਰ ਕਰਦੇ ਹਾਂ। ਮੁੱਖ ਮੰਤਰੀ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ, ਪਰ ਉਹਦਾ ਵੀ ਫਰਜ਼ ਬਣਦਾ ਵੀ ਸਾਡੀਆਂ ਸਾਰੀਆਂ ਗੱਲਾਂ ਸੁਣ ਕੇ, ਗੱਲ ਕਰਕੇ ਉਹਦਾ ਫੈਸਲਾ ਕਰੇ, ਤਾਂ ਹੀ ਗੱਡੀ ਚੱਲਦੀ ਆ। ਇਸ ਕਰਕੇ ਅਸੀਂ ਫੇਰ ਦੁਬਾਰਾ ਰਿਕੁਐਸਟ ਕਰਦੇ ਹਾਂ ਵੀ ਜੇ ਉਹ ਕਹਿੰਦਾ ਵੀ ਦਰਵਾਜ਼ੇ ਖੁੱਲ੍ਹੇ ਆ ਤਾਂ ਅਸੀਂ ਆਉਣ ਨੂੰ ਤਿਆਰ ਹਾਂ। ਅਸੀਂ ਆਪ ਪੋਸਟਪੋਨ ਵੀ ਕਰ ਸਕਦੇ ਹਾਂ, ਕਿਉਂਕਿ ਮੈਂ ਪੰਜਾਬ ਦਾ ਅਵਤਾਰ ਸਿੰਘ ਮਹਿਲੋਂ ਸਰਪ੍ਰਸਤ ਹਾਂ ਭਾਰਤੀ ਕਿਸਾਨ ਲੱਖੋਵਾਲ ਦਾ, ਔਰ ਅਸੀਂ ਸ਼ਾਂਤਮਈ ਢੰਗ ਨਾਲ ਗ੍ਰਿਫਤਾਰੀਆਂ ਦਿੰਦੇ ਹਾਂ। ਸ਼ਾਂਤਮਈ ਢੰਗ ਨਾਲ ਹੀ ਸਾਡੇ ਉੱਤੇ ਬੰਦੇ ਚਲੇ ਗਏ ਨੇ। ਉੱਥੇ ਆਪਣੇ ਹੇਡੋਂ ਰੋਕੇ ਹੋਏ ਨੇ। ਉਹ ਤੋਂ ਗਾਂਹ ਦੇਖ ਲੈ ਜ਼ਰਾ ਕੀ ਪ੍ਰੋਗਰਾਮ।
ਅਸੀਂ ਅਵਤਾਰ ਸਿੰਘ ਮੇਲੋ, ਜਿਹੜੇ ਕਿਸਾਨ ਯੂਨੀਅਨ ਲੱਖੋਵਾਲ ਦੇ ਸਰਪ੍ਰਸਤ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਭਾਵੇਂ ਉਮਰ ਚੁਰਾਸੀ ਸਾਲ ਹੈ, ਬਹੁਤ ਸਾਰੀਆਂ ਬਿਮਾਰੀਆਂ ਨੇ, ਪਰ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਤਾਨਾਸ਼ਾਹ ਰਵੱਈਏ ਦੇ ਮੂਹਰੇ ਕਦੇ ਵੀ ਝੁਕਣਗੇ ਨਹੀਂ। ਕਿਸੇ ਵੀ ਕੀਮਤ ਦੇ ਉੱਤੇ ਉਹ ਜ਼ਮਾਨਤਾਂ ਨਹੀਂ ਕਰਾਉਣਗੇ। ਭਾਵੇਂ ਜਿਹੜੀ ਪੁਲਿਸ ਹੈ ਉਹਨਾਂ ਨੂੰ ਉਹਨਾਂ ਨੇ ਮੈਡੀਸਨ ਵੀ ਚੱਲਦੀ ਹੈ, ਉਹਨਾਂ ਦਾ ਇਲਾਜ ਵੀ ਚੱਲਦਾ, ਪਰ ਫਿਰ ਵੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜੇਲ੍ਹ ਭੇਜਣ ਦੀ ਤਿਆਰੀ ਹੈ। ਪਰ ਉਹਨਾਂ ਨੇ ਇੱਕ ਵਾਰ ਕਿਹਾ ਕਿ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੂੰ ਸਾਡੀਆਂ ਮੰਗਾਂ ਮੂਹਰੇ ਝੁਕਣਾ ਪਊਗਾ ਤੇ ਅਸੀਂ ਮੰਗਾਂ ਮਨਵਾ ਕੇ ਹੀ ਹਟਾਂਗੇ। ਕੈਮਰਾਮੈਨ ਹੈਪੀ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।